ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਿਊ ਬਲੌਗ ਦੇ ਵਿੱਚ। ਅੱਜ ਮੌਸਮ ਬਹੁਤ ਵਧੀਆ ਹੈ ਸਾਊਦੀ ਦੇ ਵਿੱਚ। ਦੇਖ ਸਕਦੇ ਤੁਸੀਂ ਬੱਦਲ ਹੀ ਬੱਦਲ ਹੈ, ਠੰਡ ਹੋ ਗਈ। ਤੇ ਆਪਾਂ ਜਾ ਰਹੇ ਸੀਗੇ ਗੱਡੀ ਲੋਡ ਕਰਕੇ ਖਾਲੀ ਕਰਨ ਚੱਲੇ ਆ। ਮੌਸਮ ਬਹੁਤ ਪਿਆਰਾ ਅੱਜ, ਬਹੁਤ ਬੱਦਲ ਹੋਏ, ਪਹਾੜੀਆਂ ਬੜੀਆਂ ਸੋਹਣੀਆਂ ਲੱਗ ਰਹੀਆਂ। ਇਹ ਛੋਟਾ ਜਿਹਾ ਬਾਜ਼ਾਰ, ਇੱਥੇ ਆਪਾਂ ਨੂੰ ਹਰੇਕ ਚੀਜ਼ ਮਿਲ ਜਾਂਦੀ ਹੈ। ਇਹ ਹੋਟਲ ਹੈ। ਇਹ ਦੀਵਾਰ ਮੱਸੀ ਨਾਮ ਤੇ ਜਾਣੀ ਜਾਂਦੀ ਹੈ, ਮੱਸੀ ਨਾਮ ਤੇ, ਫਿਸ਼ ਦੀਵਾਰ। ਤੇ ਆਪਾਂ ਜਾ ਰਹੇ ਹਾਂ ਲੋਡ ਕਰਕੇ ਤੇ ਗੱਡੀ ਖਾਲੀ ਕਰਕੇ ਆਵਾਂਗੇ। ਬਹੁਤ ਹੀ ਵਧੀਆ। ਇਹ ਬੱਕਰੀ ਫਾਰਮ ਇਹਨਾਂ ਦਾ, ਇੱਧਰ ਬੱਕਰੀਆਂ ਰੱਖੀਆਂ ਹੋਈਆਂ ਇਹਨਾਂ ਸਾਰੀਆਂ, ਇੱਥੋਂ ਲੋਕ ਲੈ ਕੇ ਜਾਂਦੇ ਆ। ਬੱਕਰੇ, ਬੱਕਰੀਆਂ ਸਭ ਕੁਛ ਰੱਖਿਆ ਹੋਇਆ ਇਹਨਾਂ ਦਾ। ਮਿੱਤਰੋ, ਇੱਕ ਗੱਲ ਤੁਹਾਨੂੰ ਮੈਂ ਦੱਸਦਾ, ਤੇ ਸਾਊਦੀ ਦੇ ਵਿੱਚ ਵੀ ਹੁਣ ਠੰਡ ਹੋਣ ਲੱਗ ਗਈ, ਗੱਡੀਆਂ ਦੇ ਏਸੀ ਬੰਦ ਆ। ਦੇਖ ਸਕਦੇ ਹੋ, ਵੈਸੇ ਤਾਂ ਸੁੱਕੀਆਂ ਪਹਾੜੀਆਂ ਚਾਰੇ ਪਾਸੇ, ਪਰ ਮੌਸਮ ਬਹੁਤ ਚੇਂਜ ਹੋ ਗਿਆ ਇੱਥੇ, ਠੰਡ ਹੋਣ ਲੱਗ ਗਈ। ਅਸੀਂ ਵੀ ਜਾਕਟਾਂ ਪਾਈਆਂ, ਬਹੁਤ ਮੌਸਮ ਚੇਂਜ ਹੋ ਗਿਆ ਇੱਥੇ। ਇੱਧਰ ਦਾ ਵਾਤਾਵਰਨ ਸਾਫ਼ ਹੋਣ ਲੱਗ ਗਿਆ ਵਧੀਆ। ਦੇਖ ਸਕਦੇ ਤੁਸੀਂ ਬੱਦਲ ਹੋਏ ਆ। ਨਹੀਂ ਤਾਂ ਪਹਿਲਾਂ ਕਹਿੰਦੇ ਪੁਰਾਣੇ ਬੰਦੇ ਇੱਥੇ ਗਰਮੀ ਬਹੁਤ ਜ਼ਿਆਦਾ ਸੀ, ਤੇ ਹੁਣ ਤਾਂ ਮੌਸਮ ਵਧੀਆ ਰਹਿਣ ਲੱਗਿਆ। ਬਾਕੀ ਦਿਖਾਉਂਦੇ, ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਦੇਖ ਸਕਦੇ ਮਿੱਤਰੋ, ਹਰਿਆਲੀ ਹੀ ਹਰਿਆਲੀ ਆ। ਇਹ ਹਰਿਆਲੀ ਕਰਕੇ ਹੀ ਇੱਥੋਂ ਦੇ ਮੌਸਮ ਚੇਂਜ ਹੋਣ ਲੱਗ ਗਏ, ਹੁਣ ਠੰਡ ਰਹਿਣ ਲੱਗ ਗਈ ਇੱਥੇ। ਦੇਖ ਸਕਦੇ ਹੋ ਤੁਸੀਂ, ਆਪਾਂ ਜਾ ਰਹੇ ਹਾਂ ਰਸਤੇ 'ਚ, ਖਾਲੀ ਰੋਡ ਆ ਪੂਰਾ। ਦੇਖ ਸਕਦੇ ਤੁਸੀਂ ਚਾਰੋਂ ਸਾਈਡ ਹਰਿਆਲੀ।
ਅੱਜ ਆਪਣਾ ਪੂਰਾ ਵਲੌਗ ਰੋਡ ਤੇ ਹੀ ਆ। ਕਾਫੀ ਦੂਰ ਜਾਣਾ ਆਪਾਂ, 70-80 ਕਿਲੋਮੀਟਰ। ਉੱਥੇ ਜਾ ਕੇ ਗੱਡੀ ਆਪਾਂ ਕਰਨੀ ਆ ਅਨਲੋਡ। ਦੇਖ ਸਕਦੇ ਹੋ ਤੁਸੀਂ ਊਠ, ਇਹਨਾਂ ਨੂੰ ਵੀ ਬਹੁਤ ਧਿਆਨ ਰੱਖਣਾ ਪੈਂਦਾ, ਇਹਨਾਂ ਨੂੰ ਦੇਖ ਕੇ ਗੱਡੀ ਰੋਕਣੀ ਪੈਂਦੀ ਆ। ਹਾਂਜੀ ਮਿੱਤਰੋ, ਇਹਨਾਂ ਦੇ ਨਾ ਕਾਨੂੰਨ ਮੁਤਾਬਕ ਗੱਡੀ ਆਪਾਂ ਨੂੰ ਰੋਕਣੀ ਹੀ ਪੈਂਦੀ ਹੈ। ਵਧੀਆ ਚੀਜ਼ ਆ ਤੇ ਬੰਦਾ ਕੋਈ ਇੱਦਾਂ ਕੋਈ ਐਕਸੀਡੈਂਟ ਵਗੈਰਾ ਤੋਂ ਬਚ ਜਾਂਦਾ। ਵਧੀਆ ਕਾਨੂੰਨ ਆ। ਬਾਕੀ ਇਹਨਾਂ ਦਾ ਇਹ ਆ, ਜੇ ਊਠ ਮਰ ਵੀ ਜਾਵੇ ਨਾ ਤਾਂ 1 ਲੱਖ ਰੁਪਈਏ ਦਾ ਜੁਰਮਾਨਾ ਵੀ ਪੈਂਦਾ ਗਾ ਬੰਦੇ ਨੂੰ। ਤੇ ਤਾਂ ਕਰਕੇ ਇੱਥੋਂ ਦੇ ਕਾਨੂੰਨ ਬਹੁਤ ਵਧੀਆ, ਗੁੱਡ ਆ। ਤੇ ਕਾਨੂੰਨਾਂ ਦੇ ਕਰਕੇ ਤਾਂ ਤਰੱਕੀ ਹੁੰਦੀ ਹੈ ਇਹਨਾਂ ਦੇਸ਼ਾਂ ਦੀ, ਤੁਹਾਨੂੰ ਪਤਾ ਹੀ ਆ। ਬਾਕੀ ਦਿਖਾਉਂਦੇ ਤੁਹਾਨੂੰ ਅੱਗੇ। ਹਾਂ ਵੀ ਮਿੱਤਰੋ, ਆਪਾਂ ਆ ਗਏ ਆਪਣੀ ਸਾਈਡ ਤੇ। ਊਠ ਫੇਰ ਆ ਗਏ ਆਪਣੇ ਅੱਗੇ, ਦੇਖ ਸਕਦੇ ਹੋ ਤੁਸੀਂ। ਤੁਸੀਂ ਦੇਖ ਸਕਦੇ ਇਹਨਾਂ ਦੇ ਕਾਨੂੰਨ ਮੁਤਾਬਕ ਵੀ ਨਾ ਕੱਚੇ ਰੋਡ ਤੇ ਵੀ ਆਪਾਂ ਨੂੰ 20 ਦੀ ਸਪੀਡ ਤੇ ਚੱਲਣਾ ਪੈਂਦਾ, ਕਿਉਂਕਿ ਜੇ ਆਪਾਂ ਸਪੀਡ ਮਾਰਾਂਗੇ ਤਾਂ ਆਪਾਂ ਨੂੰ ਫਾਈਨ ਵੱਜ ਜਾਣਾ ਤੇ ਆਪਾਂ ਨੂੰ ਮੁੜ ਕੇ ਕੈਮਰੇ ਲੱਗੇ ਹੋਏ ਇੱਥੇ, ਫਾਈਨ ਵੱਜ ਜਾਣਾ, ਆਪਾਂ ਸਪੀਡ ਜ਼ਿਆਦਾ ਨਹੀਂ ਮਾਰ ਸਕਦੇ। ਤੇ ਆਪਣੇ ਇੰਡੀਆ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ, ਪੂਰੀਆਂ ਸਪੀਡਾਂ 'ਤੇ ਹੀ ਜਾਂਦੇ ਆ, ਕੱਚਾ ਹੋਵੇ ਪੱਕਾ ਹੋਵੇ। ਇਸ ਕਰਕੇ ਕਾਨੂੰਨ ਕਰਕੇ ਇੱਥੇ ਤਰੱਕੀ ਦੇ ਵਿੱਚ ਆ ਦੇਸ਼। ਇਹ ਸਾਈਡ ਆਪਾਂ ਗੱਡੀ ਖਾਲੀ ਕਰਨ ਆਏ ਆ। ਇਹ ਸਪੀਡ ਦੇ ਚਾਰੋਂ ਸਾਈਡ ਬੋਰਡ ਲੱਗੇ ਹੋਏ ਆ, ਤੁਸੀਂ ਦੇਖ ਹੀ ਸਕਦੇ। 20 ਦੀ ਸਪੀਡ ਆ, ਇਹ ਤੋਂ ਵੱਧ ਆਪਾਂ ਗੱਡੀ ਲਿਜਾ ਨਹੀਂ ਸਕਦੇ, ਲਿਜਾਵਾਂਗੇ ਤਾਂ ਫਾਈਨ ਵੱਜ ਜਾਣਾ ਆਪਾਂ ਨੂੰ। ਹਾਂਜੀ ਮਿੱਤਰੋ, ਆਪਾਂ ਆ ਰਹੇ ਹਾਂ ਗੱਡੀ ਵਾਪਸ ਖਾਲੀ ਕਰਕੇ, ਦੇਖ ਸਕਦੇ ਹੋ ਤੁਸੀਂ। ਲਓ ਵੀ ਮਿੱਤਰੋ, ਆ ਰਹੇ ਹਾਂ ਆਪਾਂ ਤੇ ਜਾਂਦੇ ਜਾਂਦੇ ਆਪਾਂ ਪਵਾ ਕੇ ਜਾਵਾਂਗੇ ਗੱਡੀ 'ਚ ਡੀਜ਼ਲ। ਆਫ।
ਲਓ ਜੀ, ਆਪਾਂ ਆ ਗਏ ਡੀਜ਼ਲ ਪਵਾਉਣ। ਪਵਾਵਾਂਗੇ ਇੱਥੇ ਆਪਾਂ ਡੀਜ਼ਲ। ਲਓ ਜੀ ਮਿੱਤਰੋ, ਇਹ ਆਪਾਂ ਡੀਜ਼ਲ ਪਵਾ ਕੇ ਆਪਣੇ ਪਲਾਂਟ ਤੇ ਪਹੁੰਚ ਚੁੱਕੇ ਆ। ਗੱਡੀ ਕਲੀਨ ਕਰਕੇ ਤੇ ਪਾਰਕਿੰਗ ਦੇ ਵਿੱਚ ਲਾ ਦੇਣੀ ਆ ਆਪਾਂ। ਤੇ ਚਲੋ। ਲਓ ਜੀ ਮਿੱਤਰੋ, ਆਪਾਂ ਖੜ੍ਹਾਤੀ ਗੱਡੀ ਪਾਰਕਿੰਗ ਦੇ ਵਿੱਚ ਤੇ ਜਾਵਾਂਗੇ ਆਪਾਂ, ਰੋਟੀ ਪਾਣੀ ਖਾਵਾਂਗੇ ਹੁਣ। ਆਪਾਂ ਆ ਗਏ ਆਪਣੇ ਪਲਾਂਟ ਤੇ, ਦੇਖ ਸਕਦੇ ਹੋ ਤੁਸੀਂ। ਚਲੋ ਮਿਲਦੇ ਹਾਂ ਆਪਾਂ। ਬਾਕੀ ਤੁਸੀਂ ਮੌਸਮ ਦੇਖ ਸਕਦੇ ਹੋ, ਬਹੁਤ ਵਧੀਆ ਬੱਦਲ ਹੋਏ ਮੌਸਮ। ਹਾਂ, ਗੱਡੀਆਂ ਪਾਰਕਿੰਗ ਦੇ ਵਿੱਚ ਖੜ੍ਹੀਆਂ। ਹਾਂ ਹਾਂ, ਵਧੀਆ। ਗੁੱਡ ਨਾਈਟ ਮਿੱਤਰੋ, ਬਾਏ ਬਾਏ। ਜਾ ਰਹੇ ਆਪਾਂ ਰੂਮ 'ਚ, ਡਿਊਟੀ ਫਿਨਿਸ਼, ਸਭ ਕੁਝ ਲੌਕ ਹੋ ਗਿਆ ਆਪਣਾ ਇੱਧਰ ਪਲਾਂਟ ਤੇ। Okay, bye bye, good night.